ਜਿਹੜੀ ਸੱਚਾਈ ਹੈ, ਕਹਿੰਦੇ ਰੱਬਾ ਤੈਨੂੰ ਸਮਝ ਨਹੀਂ ਲੱਗੀ, ਤੇਰੇ ਨਾਂ ਤੇ ਵੱਜਦੀ ਠੱਗੀ, ਜਗ੍ਹਾ ਜਗ੍ਹਾ ਤੇ ਖੋਲ ਦੁਕਾਨਾਂ, ਕੀ ਬਣਾਇਆ ਕੰਜਰਖਾਨਾ, ਇੱਕ ਪਿੰਡ ਵਿੱਚ ਤਿੰਨ ਤਿੰਨ ਡੇਰੇ, ਸਦਕੇ ਜਾਈਏ ਰੱਬਾ ਤੇਰੇ। ਉਹ ਵੰਨ ਸਵੰਨੇ ਭੋਜਨ ਆਉਂਦੇ, ਖਾ ਖਾ ਬਾਬੇ ਢਿੱਡ ਵਧਾਉਂਦੇ, ਵਿੱਚੇ ਬਾਬੇ ਵਿੱਚੇ ਚੇਲੇ, ਹਰ ਕੋਈ ਆਪਣੀ ਗੋਟੀ ਖੇਲੇ, ਅੱਡੋ ਅੱਡੀ ਕੰਮ ਵੰਡੇ ਨੇ, ਇੱਕ ਦੂਜੇ ਤੋਂ ਵੱਧ ਝੰਡੇ ਨੇ। ਤੇ ਸ਼ਕਲਾਂ ਵੇਖ ਕੇ ਰੋਗ ਪਛਾਣਨ, ਸਭ ਦੇ ਦਿਲ ਦੀਆਂ ਘੁੰਡੀਆਂ ਜਾਣਨ, ਕਿਸੇ ਦੇ ਪੁੱਤ ਦਾ ਵਿਆਹ ਨਹੀਂ ਹੁੰਦਾ, ਪਹਿਲਾ ਟੱਬਰ ਵਸਾ ਨਹੀਂ ਹੁੰਦਾ, ਚੰਗਾ ਕੋਈ ਕੰਮਕਾਰ ਨਹੀਂ ਚੱਲਦਾ, ਵੱਡਾ ਕੋਈ ਵਪਾਰ ਨਹੀਂ ਚੱਲਦਾ, ਕੰਧ ਦਾ ਰੌਲਾ, ਘਰ ਦਾ ਰੌਲਾ, ਸਹੁਰਿਆਂ ਕੋਲੋਂ ਡਰਦਾ ਰੌਲਾ। ਤੇ ਵੱਡੀ ਵਹੁਟੀ ਹੁੱਬ ਕੇ ਉਠਦੀ, ਸਾਰੇ ਘਰ ਨੂੰ ਸਿਰ ਤੇ ਚੁੱਕਦੀ, ਵਿਹੜੇ ਦੇ ਵਿੱਚ ਖੂਨ ਦਾ ਛਿੱਟਾ, ਛੋਟਾ ਮੁੰਡਾ ਪੀਂਦਾ ਚਿੱਟਾ। ਤੇ ਕਹਿੰਦੇ ਵੱਡੇ ਮੁੰਡੇ ਨੂੰ ਲੈ ਗਈ ਭੂਆ, ਫੁੱਫੜ ਕੋਲੋਂ ਸਿੱਖ ਗਿਆ ਟੀਟਾ। ਕਿਸੇ ਦੇ ਘਰ ਵਿੱਚ ਪੋਸਤ ਵੜਿਆ, ਕਿਸੇ ਨੇ ਕੰਮ ਸ਼ਰਾਬ ਦਾ ਫੜਿਆ, ਭੁੱਕੀ ਘਰ ਨੂੰ ਲੈ ਕੇ ਬਹਿ ਗਈ, ਸੱਤ ਕਿੱਲਿਆਂ ਚੋਂ ਅੱਧੀ ਰਹਿ ਗਈ। ਤੇ ਕਹਿੰਦੀ ਸਾਡੇ ਘਰ ਵਿੱਚ ਬੜੀ ਬਿਮਾਰੀ, ਮੱਤ ਮੁਕੱਦਮਿਆਂ ਅੱਧੀ ਮਾਰੀ, ਬਾਬਾ ਜੀ ਸਾਡੀ ਬੇਲ ਕਰਾਓ, ਜੱਜ ਦੇ ਅੱਖੀਂ ਘੱਟਾ ਪਾਓ। ਤੇ ਬੜੇ ਬੜੇ ਦੁਖਿਆਰੇ ਆਉਂਦੇ, ਬਾਹਲੇ ਕਰਮਾਂ ਮਾਰੇ ਆਉਂਦੇ, ਬਾਬੇ ਮਾਲਾ ਫੇਰੀ ਜਾਂਦੇ, ਚੇਲੇ ਸਾਮੀਆਂ ਘੇਰੀ ਜਾਂਦੇ।
ਵਾਹਿਗੁਰੂ।
ਕਿਸੇ ਨੂੰ ਧਾਗਾ ਕਰਕੇ ਦੇਤਾ, ਬੋਤਲ ਵਿੱਚ ਜਲ ਭਰ ਕੇ ਦੇਤਾ। ਤੇ ਕਹਿੰਦਾ ਹੁਣ ਇੱਕ ਬਾਬੇ ਦੀ ਗੱਲ ਸੁਣਾਉਣਾ, ਹੁਣ ਇੱਕ ਬਾਬੇ ਦੀ ਗੱਲ ਸੁਣਾਉਣਾ, ਜਿੱਥੇ ਮਿੰਦੋ ਦਾ ਜਾਣਾ ਆਉਣਾ।
ਸੁਣਾ ਦੇ।
ਆਏ ਹਾਏ।
ਹੁਣ ਪੁੱਛੋਗੇ ਮਿੰਦੋ ਕਿਹੜੀ ਵਿੱਚ ਵਿਚਾਲੇ ਆ ਗਈ, ਜਿਹੜੀ ਮਿੰਦੋ ਪਿੰਡ ਚੋਂ ਬਹੁਤ ਸੁਨੱਖੀ, ਬਹਿਣ ਨਹੀਂ ਦਿੰਦੀ ਨੱਕ ਤੇ ਮੱਖੀ।
ਵੂ!
ਤੇ ਮਿੰਦੋ ਪੂਰੀ ਲਾਟ ਹੱਕਦੀ, ਉਂਝ ਮੁੰਡਿਆਂ ਦੀ ਚਾਚੀ ਲੱਗਦੀ।
ਆਏ।
ਜਿਹਨੂੰ ਮਿੰਦੋ ਹੱਸ ਬੁਲਾਵੇ, ਉਹ ਨਾ ਰਾਤੀ ਰੋਟੀ ਖਾਵੇ। ਹਰ ਕੋਈ ਆਸਾਂ ਰੱਖੀ ਫਿਰਦਾ, ਐਵੇਂ ਪੂਛਲ ਚੱਕੀ ਫਿਰਦਾ।
ਆਏ ਗੁਰਸੇਵਕ ਬਾਈ, ਹੁਣ ਤਾਂ ਤੇਰੀ ਬਸ ਲੱਸੀ ਕਰਤੀ।
ਤੇ ਉੱਪਰੋਂ ਤੇ ਉੱਪਰੋਂ ਉੱਪਰੋਂ ਮਿੰਦੋ ਦੇ ਕਰ ਵਾਲਾ, ਓਏ ਸਾਰੇ ਪਿੰਡ ਚੋਂ ਆਲਸੀ ਵਾਲਾ। ਗੱਲ ਕਰਦਾ ਉਹ ਸਿਰੇ ਦੀ ਝੂਠ, ਇੱਕ ਘੰਟੇ ਵਿੱਚ ਸੱਤਰ ਝੂਠ। ਤੇ ਮਾਪਿਆਂ ਨੇ ਨਾ ਰੱਖਦਾ ਘੁੱਕਰ, ਗੱਲ ਗੱਲ ਤੇ ਜਾਂਦਾ ਮੁੱਕਰ, ਕਦੇ ਚਿੰਤਾ ਨਾ ਕੀਤੀ ਘਰ ਦੀ, ਸਾਰਾ ਦਿਨ ਅਵਾਰਾ ਕਰਦੀ। ਤੇ ਜਾਂ ਨਸ਼ਿਆਂ ਵਿੱਚ ਵੜਿਆ ਰਹਿੰਦਾ, ਜਾਂ ਜੁੰਡਲੀ ਵਿੱਚ ਖੜਿਆ ਰਹਿੰਦਾ, ਜਿੱਥੋਂ ਮਿਲਿਆ ਲੱਭਿਆ ਖਾ ਲਿਆ, ਜਿੱਥੋਂ ਮਿਲਿਆ ਪੋਸਤ ਲਾ ਲਿਆ।
ਦੇ ਦੇ ਮਾੜਾ ਜਿਹਾ।
ਖਿੜਿਆ ਹੁੰਦਾ ਢੋਲੇ ਲਾਉਂਦਾ, ਟੁੱਟਿਆ ਹੁੰਦਾ ਵਾਸਤੇ ਪਾਉਂਦਾ, ਇੱਕ ਕਾਰਡ ਲਵਾਉਣ ਦਾ ਕਹਿ ਦਿਓ ਤੇ ਫੇਰ ਘੁੱਕਰ ਭਾਵੇਂ ਰੋਪੜ ਲੈ ਜਾਓ। ਬੜਾ ਮਿੰਦੋ ਨੇ ਤਰਲਾ ਪਾਇਆ, ਪਰ ਇਹਨੇ ਕੰਮ ਨੂੰ ਹੱਥ ਨਹੀਂ ਲਾਇਆ।
ਆਏ ਹਾਏ।
ਨਸ਼ਿਆਂ ਪਿੱਛੇ ਚੋਰੀਆਂ ਕਰਦਾ, ਕੋਈ ਭਾਂਡਾ ਨਹੀਂ ਛੱਡਿਆ ਘਰ ਦਾ। ਤੇ ਮਿੰਦੋ ਨੂੰ ਕਿਸੇ ਦੱਸ ਜਾ ਪਾਈ, ਉੱਥੇ ਡੇਰੇ ਵਾਲਾ ਭਾਈ, ਉੱਥੇ ਸੁੱਖਣਾ ਸੁੱਖ ਨੀ ਮਿੰਦੋ, ਨੀ ਤੈਨੂੰ ਡਾਢਾ ਦੁੱਖ ਨੀ ਮਿੰਦੋ। ਤੇ ਮਿੰਦੋ ਦੇ ਗੱਲ ਖਾਨੇ ਪੈ ਗਈ, ਸਿਖਰ ਦੁਪਹਿਰੇ ਫਿਰਨੀ ਪੈ ਗਈ। ਦੁਪਹਿਰ ਦਾ ਕੋਈ ਡੇਢ ਸੀ ਵੱਜਿਆ, ਮਿੰਦੋ ਮੂੰਹ ਸਿਰ ਪੂਰਾ ਕੱਜਿਆ, ਡੇਰੇ ਦੇ ਵਿੱਚ ਵੜ ਗਈ ਮਿੰਦੋ, ਹੱਥ ਜੋੜ ਕੇ ਖੜ ਗਈ ਮਿੰਦੋ। ਕਹਿੰਦੀ ਬਾਬਾ ਜੀ ਸਾਡਾ ਘਰ ਬਚਾਓ, ਇਹਦੇ ਮਗਰੋਂ ਪੋਸਤ ਲਾਓ, ਇਹਨੂੰ ਨਹੀਂ ਕੋਈ ਚਿੰਤਾ ਘਰ ਦੀ, ਮਿੰਦੋ ਭਾਵੇਂ ਮਰ ਜਾਏ ਮਰਦੀ। ਤੇ ਜੁੱਲੜ ਦੇ ਵਿੱਚ ਵੜਿਆ ਰਹਿੰਦਾ, ਕਿਹੜਾ ਤਈਆ ਚੜਿਆ ਰਹਿੰਦਾ, ਵੇਚ ਦਿੱਤੇ ਸਭ ਭਾਂਡੇ ਟੀਂਡੇ, ਹੁਣ ਵਜਾਉਂਦਾ ਫਿਰਦਾ ਬੀਂਡੇ। ਤੇ ਕਹਿੰਦੀ ਬੜੀ ਸੁਣੀ ਏ ਤੁਹਾਡੀ ਚਰਚਾ, ਥੋੜਾ ਬਹੁਤ ਕਰਾ ਲਓ ਖਰਚਾ, ਜੋ ਕਹੋਗੇ ਕਰਦੀ ਰਹਾਂਗੀ, ਡੇਰੇ ਚੌਂਕੀਆਂ ਭਰਦੀ ਰਹਾਂਗੀ। ਤੇ ਫਿਰ ਬਾਬੇ ਕਹਿੰਦੇ ਹੁਣ ਬਾਬੇ ਨੇ ਖੋਲੀਆਂ ਅੱਖਾਂ, ਕਹਿੰਦੇ ਹੁਣ ਬਾਬੇ ਨੇ ਖੋਲੀਆਂ ਅੱਖਾਂ, ਨੀ ਮਿੰਦੋ ਤੈਨੂੰ ਤਾਂ ਰੱਬ ਦੀਆਂ ਰੱਖਾਂ, ਤੂੰ ਨਹੀਂ ਮਰਦੀ ਉਹ ਮਰਨਗੇ, ਦਗਾ ਜੋ ਤੇਰੇ ਨਾਲ ਕਰਨਗੇ। ਕਿਸੇ ਦੇ ਘਰੇ ਕਲੇਸ਼ ਨਹੀਂ ਪਾਉਂਦੇ, ਸੱਚੀ ਗੱਲ ਵੀ ਨਹੀਂ ਲੁਕਾਉਂਦੇ, ਸਾਹਮਣੇ ਬੈਠਾ ਰੋਟੀ ਖਾ ਰਿਹਾ, ਸਾਨੂੰ ਸਭ ਕੁਝ ਨਜ਼ਰੀਂ ਆ ਰਿਹਾ। ਤੇ ਪੀਲੀ ਦਾਲ ਹੈ ਛੋਲਿਆਂ ਵਾਲੀ, ਕਿਵੇਂ ਪਤੰਦਰ ਸਾਰੀ ਖਾ ਲਈ, ਦਾਲ 'ਚ ਜਿਹੜਾ ਕੱਦੂ ਪਾਇਆ ਉਹੀਓ ਤੈਨੂੰ ਰਾਸ ਨਹੀਂ ਆਇਆ। ਯਾਦ ਕਰ ਉਹ ਔਰਤ ਕਿਹੜੀ ਤੇਰੀਆਂ ਜੜ੍ਹਾਂ 'ਚ ਬਹਿ ਗਈ ਜਿਹੜੀ। ਫਿਰ ਮਿੰਦੋ ਕਹਿੰਦੀ ਹਾਂ ਬਾਬਾ ਜੀ, ਹਾਂ ਬਾਬਾ ਜੀ, ਉਹ ਤਾਂ ਭਾਗੇ ਦੀ ਮਾਂ ਬਾਬਾ ਜੀ, ਉਹਨੂੰ ਤਾਂ ਮੈਂ ਵੱਲ ਸਿਖਾ ਦੂੰ, ਅੱਜ ਹੀ ਜਾ ਕੇ ਫੜਨੇ ਪਾ ਦੂੰ। ਬਾਬਾ ਕਹਿੰਦਾ ਨਾ ਨੀ ਮਿੰਦੋ, ਨਾ ਨੀ ਮਿੰਦੋ, ਆ ਨਾ ਕਰੀ ਗੁਨਾਹ ਨੀ ਮਿੰਦੋ, ਤੂੰ ਕਿਸੇ ਤੋਂ ਕੀ ਕਰਾਉਣਾ, ਤੂੰ ਤਾਂ ਆਪਣਾ ਜੀ ਬਚਾਉਣਾ, ਕਾਗਜ਼ ਫੜ ਸਮਾਨ ਲਿਖਾਵਾਂ, ਤੇਰੇ ਨਾਂ ਦਾ ਪਾਠ ਕਰਾਵਾਂ, ਤੇ ਘੁੱਕਰ ਅੱਗੇ ਪਿੱਛੇ ਘੁੰਮੂ, ਦੋਵੇਂ ਡੰਗ ਪੈਰਾਂ ਨੂੰ ਚੁੰਮੂ। ਆ ਇੱਕ ਪੁੜੀ ਹੁਣੇ ਖਵਾ ਘੁੱਕਰ ਨੂੰ, ਹੋਰ ਨਾ ਦੇਈਂ ਦਵਾ ਘੁੱਕਰ ਨੂੰ। ਇੱਕ ਪੁੜੀ ਇੱਕ ਚਮਚਾ ਜਲ ਦਾ, ਐਵੇਂ ਪੀਵੀ ਜਾਂਦਾ ਕੱਲ ਦਾ, ਖੌਰੇ ਕੀ ਜਲ ਦਾ ਜਲ ਦੇ ਵਿੱਚ ਪਾਇਆ, ਇਹਨੇ ਪੈਰ ਭੁੰਜੇ ਨਹੀਂ ਲਾਇਆ। ਘੁੱਕਰ ਤੇ ਮਿੰਦੋ ਡੇਰੇ ਰਹਿੰਦੇ ਤੇ ਉੱਥੇ ਹੀ ਖਾਂਦੇ ਪੀਂਦੇ ਬਹਿੰਦੇ। ਕਹਿੰਦੇ ਰੋਜ਼ ਰਾਤ ਰਾਤ ਨੂੰ ਸਤਸੰਗ ਹੁੰਦਾ, ਅੰਦਰੋਂ ਬਾਬੇ ਲਾਉਂਦੇ ਕੁੰਡਾ। ਇੱਕ ਦਿਨ ਹਨੇਰਾ ਹੋਣ ਨੂੰ ਆਇਆ ਤੇ ਕਿਸੇ ਚੇਲੇ ਨੇ ਕੁੰਡਾ ਲਾਇਆ, ਪਹਿਲਾ ਮੰਤਰ ਬਾਬੇ ਪੜਿਆ, ਫੇਰ ਹੱਥ ਮਿੰਦੋ ਦਾ ਫੜਿਆ। ਮਿੰਦੋ ਪੌੜੀਆਂ ਚੜ੍ਹਦੀ ਜਾਂਦੀ, ਜੋ ਕਹਿੰਦੇ ਉਹ ਕਰਦੀ ਜਾਂਦੀ, ਤੇ ਸਭ ਕੁਝ ਭੁੱਲ ਭੁਲਾਈ ਫਿਰਦੀ, ਪੁੱਠੀ ਸੁੱਥਣ ਪਾਈ ਫਿਰਦੀ। ਡੇਰੇ ਰੌਣਕ ਰਹਿੰਦੀ ਲੱਗੀ, ਕਾਹਦੇ ਬਾਬੇ ਕਾਹਦੀ ਠੱਗੀ, ਦੋਵੇਂ ਧਿਰੀਂ ਮਨਜ਼ੂਰ ਸੀ ਸੌਦਾ, ਥੋੜਾ ਮਹਿੰਗਾ ਜ਼ਰੂਰ ਸੀ ਸੌਦਾ, ਨਾ ਕੋਈ ਰੋਕੇ ਨਾ ਕੋਈ ਟੋਕੇ, ਘੁੱਕਰ ਵੱਲੋਂ ਸਭ ਕੁਝ ਓਕੇ। ਤੇ ਇੱਕ ਮਹੀਨਾ ਹੋਣ ਨੂੰ ਆਇਆ, ਸਵੇਰੇ ਕਿਸੇ ਬੂਹਾ ਖੜਕਾਇਆ, ਨਾ ਕਿਧਰੇ ਕੋਈ ਸ਼ੋਰ ਸ਼ਰਾਬਾ, ਨਾ ਕਿਧਰੇ ਕੋਈ ਸ਼ੋਰ ਸ਼ਰਾਬਾ, ਨਾ ਮਿੰਦੋ ਨਾ ਦਿਸਦਾ ਬਾਬਾ, ਤੇ ਨਾ ਕੋਈ ਪਿੱਛੇ ਨਿਸ਼ਾਨੀ ਛੱਡੀ, ਦੋਵੇਂ ਚੜ ਗਏ ਪਹਿਲੀ ਗੱਡੀ।
ਬਸ ਕਰ ਜਾ ਬਾਬਾ, ਬਸ ਕਰ ਜਾ।
ਸਵਾਦ ਘੁੱਕਰ ਨੂੰ ਪੁੜੀ ਦਾ ਪੈ ਗਿਆ, ਬਾਬਾ ਮਿੰਦੋ ਕੱਢ ਕੇ ਲੈ ਗਿਆ। ਤੇ ਇਹ ਸੀ ਸਾਰੀ ਰਾਮ ਕਹਾਣੀ, ਮਿੰਦੋ ਬਾਬੇ ਦਾ ਭਰ ਗਈ ਪਾਣੀ। ਸੋ ਭਾਈ ਡੇਰਿਆਂ ਚੋਂ ਕਦੇ ਰੱਬ ਨਹੀਂ ਲੱਭਿਆ, ਤੇ ਸਾਧ ਪਖੰਡੀਆਂ ਸਾਨੂੰ ਐਵੇਂ ਹੀ ਠੱਗਿਆ, ਐਵੇਂ ਹੀ।
ਵਾਹ ਜੀ ਵਾਹ।
ਵਾਹ ਜੀ ਵਾਹ, ਤਾੜੀਆਂ।
ਅੱਜ ਤੂੰ ਯਾਦ ਨਹੀਂ ਕਰਨਾ, ਇੱਥੇ ਰਹਿਣਾ।
ਬਸ ਠੀਕ ਹੁਣ ਨਹੀਂ।
ਅੱਜ।